ਦਿਨ ਮੰਗਲਵਾਰ ਨੂੰ ਸਵੇਰੇ ਸਵੇਰੇ ਲੋਕਾਂ ਨੇ ਹਾਲੇ ਚਾਹ ਦਾ ਕੱਪ ਵੀ ਨਹੀਂ ਪੀਤਾ ਸੀ, ਪਰ ਇਸ ਤੋਂ ਪਹਿਲਾਂ ਹੀ ਬਠਿੰਡਾ ਤਲਾਬ ਇਲਾਕੇ ਦੇ ਵਿੱਚ ਗੱਡੀਆਂ ਭਰ ਕੇ ਕਰੀਬ ਡੇਢ ਸੌ ਪੁਲਿਸ ਮੁਲਾਜ਼ਮ ਸਣੇ ਅਫਸਰ ਦਾਖਲ ਹੋ ਜਾਂਦੇ ਨੇ। ਫਿਰ ਸੁੱਤੇ ਪਏ ਲੋਕਾਂ ਦੇ ਬੂਹੇ ਖੜਕਾਉਣ ਲੱਗ ਜਾਂਦੇ ਨੇ। ਇਲਾਕੇ ਦੇ ਵਿੱਚ ਕੀੜੀਆਂ ਵਾਂਗ ਘੁੰਮਦੀ ਪੁਲਿਸ ਨੂੰ ਦੇਖ ਇੱਕ ਵਾਰ ਤਾਂ ਲੋਕਾਂ ਦੇ ਸਾਹ ਸੁੱਕ ਗਏ। ਬਸ ਫੇਰ ਕੀ ਸੀ, ਪੁਲਿਸ ਨੇ ਲੋਕਾਂ ਦੇ ਘਰ ਵਿੱਚ ਵੜ ਕੇ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਅਤੇ ਸ਼ੱਕੀ ਦਰਜਨਾਂ ਲੋਕਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸਿਟੀ ਬਠਿੰਡਾ ਐਸਪੀ ਨਰਿੰਦਰ ਸਿੰਘ ਹੋਰਾਂ ਨੇ ਦੱਸਿਆ ਕਿ ਇਹ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਗਈ ਸੀ। ਇਸ ਤੋਂ ਇਲਾਵਾ ਅੱਗੇ ਜੋ ਐਸਪੀ ਨੇ ਕਿਹਾ, ਉਹ ਸੁਣਨਾ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ।
ਅ, ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਪੰਜਾਬ ਸਰਕਾਰ ਦੀ ਐਂਟੀ ਡਰੱਗ ਕੈਂਪੇਨ ਦੇ ਤਹਿਤ ਸਭ ਤੋਂ ਪਹਿਲਾਂ ਆਇਡੈਂਟੀਫਿਕੇਸ਼ਨ ਕੀਤੀ ਗਈ ਕਿ ਜਿਹੜੇ ਏਰੀਆਜ਼ ਦੇ ਵਿੱਚ ਡਰੱਗਸ ਦੀ ਸਮੱਸਿਆ ਜ਼ਿਆਦਾ ਹੈ ਜਾਂ ਜਿੱਥੇ ਐਫ ਆਈ ਆਰ ਜ਼ਿਆਦਾ ਰਜਿਸਟਰ ਹੁੰਦੀਆਂ ਨੇ, ਉਹਨਾਂ ਏਰੀਆਜ਼ ਦੀ ਆਇਡੈਂਟੀਫਿਕੇਸ਼ਨ ਕੀਤੀ ਗਈ ਹੈ, ਜਿਸ ਦੇ ਵਿੱਚ ਮੇਨ ਬਸਤੀ ਬੀੜ ਤਲਾਬ, ਧੋਬੀਆਣਾ ਬਸਤੀ, ਖੇਤਾ ਸਿੰਘ ਬਸਤੀ ਆਦਿ ਜਿਹੜੇ ਏਰੀਆ ਨੇ, ਉਹਨਾਂ ਨੂੰ ਅਸੀਂ ਡਰੱਗ ਹੌਟਸਪੌਟ ਏਰੀਆ ਦੀ ਆਇਡੈਂਟੀਫਿਕੇਸ਼ਨ ਕਰਨ ਤੋਂ ਬਾਅਦ ਸਾਡੇ ਵੱਲੋਂ ਅਲੱਗ-ਅਲੱਗ ਟੀਮਾਂ ਬਣਾ ਕੇ ਕੈਸ ਆਪਰੇਸ਼ਨ ਚਲਾਇਆ ਜਾ ਰਿਹਾ। ਉਸੇ ਲੜੀ ਦੇ ਤਹਿਤ ਬਸਤੀ ਬੀੜ ਤਲਾਬ ਦੇ ਵਿੱਚ ਅੱਜ ਸੀਆਈਏ, ਸਿਟੀ ਪੁਲਿਸ ਤੇ ਸਦਰ ਪੁਲਿਸ ਬਠਿੰਡਾ ਵੱਲੋਂ ਸਰਚ ਅਭਿਆਨ ਜਿਹੜਾ ਹੈ ਚਲਾਇਆ ਜਾ ਰਿਹਾ। ਇਸ ਸਰਚ ਅਭਿਆਨ ਦੌਰਾਨ ਸਾਡੀ ਮੇਨ ਫੋਕਸ ਹੈ ਡਰੱਗਸ, ਇਲੀਗਲ ਇਲਿਸਿਟ ਲੀਕਰ। ਸੋ ਅ, ਇਸ ਦੌਰਾਨ ਅਸੀਂ ਕੁਝ ਸਾਡੀ ਰਿਕਵਰੀਜ਼ ਵੀ ਹੋਈਆਂ ਨੇ, ਕੁਝ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈ, ਕੁਝ ਵਹੀਕਲ ਵੀ ਅਸੀਂ ਕਬਜ਼ੇ 'ਚ ਲਏ ਨੇ। ਸੋ ਸਾਰੀ ਇਹਨਾਂ ਦੀ ਕੰਪਾਈਲ ਕਰਕੇ ਜਿਹੜੀ ਹੈਗੀ ਹੈ ਫਾਈਨਲ ਰਿਪੋਰਟ ਜਿਹੜੀ ਹੈਗੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਸਰ, ਕਿਹੜੀ ਕਿਹੜੀ ਟੀਮਾਂ ਸੀਗੀਆਂ ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਚੱਲਿਆ ਸਰਚ?
ਜਿਹੜਾ ਸਰਚ ਅਭਿਆਨ ਹੈ ਸਾਡਾ, ਅਰਲੀ ਮਾਰਨਿੰਗ ਅਸੀਂ ਛੇ ਵਜੇ ਤੋਂ ਸਟਾਰਟ ਕੀਤਾ। ਇਸ ਦੇ ਵਿੱਚ ਮੇਨ ਸਾਡੀ ਸੀਆਈਏ ਦੀ ਟੀਮਸ ਹੈ, ਸਿਟੀ ਦੇ ਥਾਣਾ ਜਿਹੜੇ ਹੈਗੇ ਉਹਨਾਂ ਦੀ ਪੁਲਿਸ ਹੈ ਤੇ ਦਿਹਾਤੀ ਬਠਿੰਡਾ ਦੇ ਜਿਹੜੇ ਹੈਗੇ ਆ ਸਾਡੇ ਅ, ਥਾਣੇ ਜਿਹੜੇ ਹਨ, ਉਹਨਾਂ ਵੱਲੋਂ ਟੀਮਾਂ ਬਣਾਈਆਂ ਗਈਆਂ।
ਕੁਝ ਬਰਾਮਦ ਵੀ ਹੈ ਸਰ?
ਡੈਫੀਨਿਟਲੀ ਸਾਡੇ ਵੱਲੋਂ ਕੁਝ ਬਰਾਮਦਗੀ ਕੀਤੀ ਗਈ ਹੈ, ਕੁਝ ਬੰਦਿਆਂ ਨੂੰ ਅਸੀਂ ਰਾਉਂਡ ਅਪ ਵੀ ਕੀਤਾ, ਕੁਝ ਵਹੀਕਲ ਵੀ ਅਸੀਂ ਕਨਫਿਸਕੇਟ ਕੀਤੇ ਹੈ। ਸੋ ਇਹਨੂੰ ਕੰਪਾਈਲ ਕਰਕੇ ਜਿਹੜੀ ਹੈਗੀ ਰਿਪੋਰਟ ਤੁਹਾਡੇ ਨਾਲ ਸ਼ੇਅਰ ਕੀਤੀ ਜਾਊਗੀ।
ਕਿੰਨੇ ਮੁਲਾਜ਼ਮ ਤੈਨਾਤ ਕੀਤੇ ਗਏ ਸਰ?
ਤਕਰੀਬਨ ਜਿਹੜੇ ਡੇਢ ਸੌ ਦੇ ਕਰੀਬ ਜਿਹੜੇ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਨੇ, ਜਿਸ ਦੇ ਵਿੱਚ ਸਾਡੇ ਦੋ ਡੀਐਸਪੀ ਸਾਹਿਬਾਨ, ਛੇ ਐਸਐਚਓ ਇੰਚਾਰਜ ਸਾਹਿਬਾਨ ਜਿਹੜੇ ਹੈਗੇ ਨੇ, ਉਹਨਾਂ ਟੀਮਾਂ ਦੀ ਅਗਵਾਈ ਕਰ ਰਹੇ ਆ।
ਜਿੱਥੇ ਪੰਜਾਬ ਪੁਲਿਸ ਪ੍ਰਸ਼ਾਸਨ ਲਗਾਤਾਰ ਨਸ਼ੇ ਦੀ ਜੜ ਪੁੱਟਣ ਲਈ ਦਿਨ ਰਾਤ ਸਰਚ ਅਭਿਆਨ ਚਲਾ ਰਿਹਾ, ਉੱਥੇ ਹੀ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਪੁਲਿਸ ਪ੍ਰਸ਼ਾਸਨ ਦਾ ਵੱਧ ਤੋਂ ਵੱਧ ਸਹਿਯੋਗ ਦਿਓ, ਤਾਂ ਜੋ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ ਅਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਨਸ਼ੇ ਦੀ ਚੁੰਗਲ ਚੋਂ ਛੁਡਾ ਸਕੀਏ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।